ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਣਾਉਣ ਲੱਗਿਆ ਬਲੌਗ। ਪਹਿਲਾਂ ਆਪਾਂ ਬਣਾਇਆ, ਅੱਜ ਸਟਿਚਿੰਗ ਕਰਨੇ ਸੀਗਾ ਸੂਟ ਆ ਦੇਖੋ, ਇਹ ਕਟਿੰਗ ਕਰਨਾ ਤੇ ਇਸ ਤੋਂ ਬਾਅਦ ਬਣਾਉਣਾ ਇਹ ਸੂਟ। ਆਹ ਦੇਖੋ, ਇਹ ਬਹੁਤ ਹੀ ਖੜਮਾ ਜਿਹਾ ਕੱਪੜਾ ਸੀਗਾ, ਥੋੜ੍ਹਾ ਜਿਹਾ ਕਿਸੇ ਦਾ ਆਇਆ ਸੀਗਾ ਤੇ ਉਹ ਬਣਾਇਆ। ਉਸ ਤੋਂ ਬਾਅਦ ਇੱਕ ਲੈਸ਼ ਲਾਣੀ ਸੀਗੀ ਕਿਸੇ ਦੀ। ਦੇਖੋ, ਇਹ ਲੈਸ਼ ਲਾਈ ਤੇ ਲਾਣੀ ਸੀ ਚੁੰਨੀ ਲੈਸ਼। ਉਸ ਤੋਂ ਬਾਅਦ ਮੈਂ ਕਮੀਜ਼ ਸੀਗੀ, ਸ਼ਰਟ ਸੀ ਕਿਸੇ ਦੀ, ਸਾਰੀ ਤਿਆਰ ਕਰਤੀ। ਲਾਈਨਿੰਗ ਵਾਲੀ ਸੀਗੀ, ਤਰਪਾਈ ਹਜੇ ਕਰਨੀ ਹੈ, ਇਹ ਬਾਅਦ ਵਿੱਚ ਕਰਾਂਗੇ। ਤੇ ਹੁਣ ਮੈਂ ਨਾ ਸਾਗ ਬਣਾਉਣਾ ਫਟਾਫਟ, ਇਸ ਕਰਕੇ ਮੈਂ ਸਾਰੇ ਕੰਮ ਹੀ ਜਲਦੀ ਜਲਦੀ ਨਿਬੇੜੇ ਨੇ। ਇਸ ਤੋਂ ਬਾਅਦ ਆ ਦੇਖੋ, ਮੈਂ ਸਾਗ ਤੋੜਿਆ, ਮੇਥੇ, ਪਾਲਕ, ਧਨੀਆ, ਬਾਥੂ ਵਗੈਰਾ ਸਭ ਤੋੜ ਲਿਆ, ਨਾਲ ਪੱਠੇ ਵੀ ਵੱਢੇ ਨੇ ਤੇ ਨਾਲ ਮੈਂ ਲਾਇਆ ਹੋਇਆ ਸੀਗਾ ਭਾਬੀ ਨੂੰ ਤੁੜਾਉਣ ਵਾਸਤੇ। ਤੇ ਆ ਦੇਖੋ, ਉਸ ਤੋਂ ਬਾਅਦ ਪਹਿਲਾਂ ਸਾਗ ਸੂਗ ਧੋ ਕੇ ਮੈਂ ਰੱਖਤਾ ਹੈ ਤੇ ਉਸ ਤੋਂ ਬਾਅਦ ਮੈਂ ਬੇਟੇ ਨੂੰ ਪਰੌਂਠੇ ਬਣਾ ਕੇ ਦੇਣੇ ਸੀ ਆਲੂ ਵਾਲੇ ਤੇ ਉਹਨੇ ਰੋਟੀ ਖਾਈ ਨਹੀਂ ਸੀਗੀ। ਇਸ ਤੋਂ ਬਾਅਦ ਮੈਂ ਚੁੱਲ੍ਹੇ 'ਤੇ ਸਾਗ ਧਰ ਦੇਣਾ। ਆ ਦੇਖੋ, ਫਟਾਫਟ ਬਣਾਇਆ ਆਪਾਂ ਨੇ ਪਰੌਂਠਾ। ਇਹ ਆਲੂ ਮੈਂ ਪਹਿਲਾਂ ਸਵੇਰ ਦੇ ਤਿਆਰ ਕਰਕੇ ਰੱਖੇ ਹੋਏ ਸੀਗੇ। ਇਹਨੇ ਸਬਜ਼ੀਆਂ ਦੀ ਖਾਣੀ ਨਹੀਂ ਸੀ, ਇਸ ਕਰਕੇ ਇਹਨੂੰ ਪਰੌਂਠੇ ਬਣਾਏ ਸੀਗੇ। ਪਹਿਲਾਂ ਆਲੂ ਵਾਲੇ ਪਰੌਂਠੇ ਬਣਾਏ। ਇਸ ਤੋਂ ਬਾਅਦ ਆ ਦੇਖੋ, ਇਸ ਤੋਂ ਬਾਅਦ ਇਹਦੇ ਉੱਪਰ ਰੱਖ ਦੇਣਾ ਆਪਾਂ ਨੇ ਸਾਗ। ਦੋ ਤਿੰਨ ਪਰੌਂਠੇ ਬਣਾਉਣੇ ਸੀਗੇ ਬਸ, ਫਟਾਫਟ ਮੈਂ ਬਣਾਤੇ ਨੇ। ਉਹ ਖਾਈ ਜਾਂਦਾ ਨਾਲ ਬੈਠਾ ਬੈਠਾ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਵਲੋਗ ਬਣਾਉਣ ਵਾਸਤੇ, ਬਹੁਤ ਟਾਈਮ ਕੱਢਣਾ ਪੈਂਦਾ ਆ, ਇਸ ਕਰਕੇ ਫਟਾਫਟ ਮੈਂ ਪਰੌਂਠੇ ਨਾਲ ਹੀ ਬਣਾ ਦੇਣੇ ਆ। ਤੇ ਦੋ ਤਿੰਨ ਪਰੌਂਠੇ ਬਣਾਉਣੇ ਸੀਗੇ, ਜ਼ਿਆਦਾ ਨਹੀਂ ਸੀ ਬਣਾਉਣੇ ਕਿਉਂਕਿ ਇਹਨੇ ਇਕੱਲੇ ਨਹੀਂ ਖਾਣੇ ਸੀਗੇ, ਦੋ ਹੀ ਖਾਏ ਸੀਗੇ ਨੇ। ਉਸ ਤੋਂ ਬਾਅਦ ਮੈਂ ਧਰਤਾ ਉੱਤੇ ਸਾਗ ਵਾਲਾ ਕੁੱਕਰ 'ਤੇ, ਟੁੱਟਿਆ ਕੁੱਕਰ ਪਿਆ ਸੀ ਸਾਡੇ ਇੱਕ, ਉਹ ਧਰਿਆ ਹੋਇਆ। ਮੈਂ ਸਾਗ 'ਚ ਪਾਣੀ ਭਰੇ ਧਰਤਾ ਸੀਗਾ ਮੈਂ ਕੁੱਕਰ ਉੱਤੇ। ਤੇ ਆਹ ਦੇਖੋ, ਸਾਗ ਕੱਟ ਕੱਟ ਕੇ ਮੈਂ ਨਾਲ ਦੀ ਨਾਲ ਪਿੱਛੇ ਪਾ ਦੇਣਾ ਵਾ। ਫਟਾਫਟ ਕੱਟਿਆ ਕਿ ਜ਼ਿਆਦਾ ਵੀਡੀਓ ਮੈਂ ਬਣਾਈ ਨਹੀਂ ਕਿ ਲੰਬੀ ਚਲੀ ਜਾਂਦੀ ਹੈ, ਇਸ ਕਰਕੇ ਆਹ ਫਟਾਫਟ ਮੈਂ ਬਣਾ ਲਿਆ। ਕੱਟਤਾ ਸਾਗ, ਮਸ਼ੀਨ ਨਾਲ ਹੀ ਕੱਟਤਾ ਸੀਗਾ, ਫਿਰ ਨਾ ਜਲਦੀ ਕੱਟਿਆ ਜਾਂਦਾ, ਹੱਥ ਨਾਲ ਥੋੜ੍ਹਾ ਟਾਈਮ ਲੱਗ। ਠੰਡ ਬਹੁਤ ਸੀਗੀ ਅਤੇ ਹੱਥ ਠਰਦੇ ਸੀਗੇ, ਇਸ ਕਰਕੇ ਮੈਂ ਇਸ ਨਾਲ ਹੀ ਕੱਟਿਆ ਸੀਗਾ। ਨਾਲ ਦੀ ਨਾਲ ਮੈਂ ਪਿੱਛੇ ਪਾਈ ਵੀ ਜਾਂਦੀ ਹਾਂ, ਉਹਦੀ ਮੈਂ ਵੀਡੀਓ ਬਣਾਈ ਨਹੀਂ ਇਸ ਕਰਕੇ। ਅਤੇ ਆਹ ਸਾਗ ਪਿਆ ਨਾਲ ਮੇਰਾ, ਇਹ ਫਟਾਫਟ ਕੱਟੀ ਜਾਂਦੀ ਹਾਂ ਮੈਂ। ਅਤੇ ਉਸ ਤੋਂ ਬਾਅਦ ਦੇਖੋ, ਥੋੜ੍ਹਾ ਥੋੜ੍ਹਾ ਲੈ ਲੈ ਕੇ ਥੋੜ੍ਹਾ ਥੋੜ੍ਹਾ ਕੱਟ ਕੱਟ ਕੇ ਜਾਂਦੀ ਹਾਂ ਨਾਲ ਦੀ ਨਾਲ। ਉਹ ਪਿੱਛੇ ਚੁੱਲ੍ਹਾ ਰੱਖਿਆ ਮੈਂ, ਉੱਥੇ ਪਾਈ ਜਾਂਦੀ ਨਾਲ ਦੀ ਨਾਲ। ਦੇਖੋ, ਅਤੇ ਬਸ ਥੋੜ੍ਹਾ ਜਿਹਾ ਰਹਿ ਗਿਆ। ਉਸ ਤੋਂ ਬਾਅਦ ਦੇਖੋ, ਸਾਗ ਮੈਂ ਪਾ ਦਿੱਤਾ ਸੀਗਾ ਅਤੇ ਰਿੱਝੀ ਜਾਂਦਾ ਹੈ ਸਾਗ ਇਹਦੇ ਉੱਤੇ, ਫਟਾਫਟ ਰਿੱਝ ਜੇਗਾ ਹੁਣ ਇਹ।
ਕਿ ਬਹੁਤ ਟਾਈਮ ਲੱਗਦਾ ਸਾਗ ਬਣਾਉਣ ਨੂੰ, ਸਾਰਾ ਦਿਨ ਹੀ ਲੈ ਜਾਂਦਾ। ਸਾਗ ਬਣ ਗਿਆ ਆ, 3-4 ਘੰਟੇ ਮੁਸ਼ੱਕਤ ਨਾਲ ਬਣਿਆ ਇਹ। ਇੱਥੇ ਮੈਂ ਜ਼ਿਆਦਾ ਬਣਾਈ ਨਹੀਂ ਸੀ ਵੀਡੀਓ ਦੀ। ਉਸ ਤੋਂ ਬਾਅਦ ਪਾਇਆ ਆਪਾਂ ਨੇ ਆਲਣਾ, ਦੇਖੋ ਫਟਾਫਟ। ਇਹ ਖੁੱਲ੍ਹਾ ਹੀ ਬਣਾਇਆ ਮੈਂ, ਸੀਟੀ ਵਾਲਾ ਕੁੱਕਰ ਨਹੀਂ ਹੈਗਾ ਇਹ, ਦੂਸਰਾ ਹੀ ਸਿੰਪਲ, ਬਹੁਤ ਪੁਰਾਣਾ ਕੁੱਕਰ ਹੈ ਇਹ। ਇਸ ਕਰਕੇ ਵੀ ਖੁੱਲ੍ਹਾ ਹੀ ਰਿੱਝਦਾ ਹੁੰਦਾ ਇਹਦੇ ਉੱਤੇ। ਇਹ ਪਤੀਲੇ ਦਾ ਕੰਮ ਕਰਦਾ, ਮਤਲਬ ਕਿ ਇਹ ਥੋੜ੍ਹਾ ਅਤੇ ਸਾਡਾ ਪਤੀਲਾ ਬਹੁਤ ਵੱਡਾ, ਉਹ 'ਚ ਜ਼ਿਆਦਾ ਬਣਦਾ। ਇਹ ਛੋਟਾ ਕਰਕੇ ਮੇਰੇ ਵਿੱਚ ਬਣਾ ਲੈਣੀ ਹੁੰਦੀ ਹਾਂ। ਆਹ ਦੇਖੋ, ਫਟਾਫਟ ਪਾਇਆ ਮੈਂ ਆਲ੍ਹਣਾ ਅਤੇ ਫਟਾਫਟ ਬਣਾ ਦੇਣਾ। ਦੇਖੋ ਬਣ ਗਿਆ ਸਾਗ, ਬਸ ਬਣ ਜਾਣਾ ਵਾ। ਲਿਆ ਕਰੋ। ਆਹ ਦੇਖੋ, ਸਾਗ ਤੇ ਆਲਣ ਤਾਂ ਆਪਣਾ ਗਿਆ ਪਿਆ ਅਤੇ ਇਹ 'ਚ ਨਾ ਥੋੜ੍ਹਾ ਪਾਣੀ ਪਾ ਪਾ ਕੇ ਹੁਣ ਇਹ ਰਝਾਈ ਜਾਣਾ। ਉਸ ਤੋਂ ਬਾਅਦ ਮੈਂ ਪੱਟ ਕੇ ਲੈ ਕੇ ਆਈ ਹਾਂ ਮੂਲੀਆਂ, ਕਿਉਂਕਿ ਸਾਗ ਨਾਲ ਖਾਣੀ ਸੀ ਨਾ, ਇਸ ਕਰਕੇ ਸਾਗ ਮੈਂ ਧਰ ਗਈ ਸੀ ਉੱਤੇ ਆਲਣ ਪਾ ਕੇ। ਆਹ ਦੇਖੋ ਕਿੱਡਾ ਸੋਹਣਾ ਬਣ ਗਿਆ। ਇਹਨੇ ਰਿੱਝੀ ਜਾਣਾ ਉੱਤੇ ਵਧੀਆ ਤੇ ਆਲਣ ਪਾਇਆ ਨਾ, ਰਿੱਝ ਜੇਗਾ ਫਟਾਫਟ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤੋਂ ਬਾਅਦ ਬਣਾਈਆਂ ਮੈਂ ਰੋਟੀਆਂ ਮੱਕੀ ਦੀਆਂ, ਨਾਲ ਹੀ ਮਗਰ ਹੀ ਬਣਾ ਲਈਆਂ ਸੀਗੀਆਂ। ਅੱਜ ਤਾਂ ਦਿਨ ਵਾਹਵਾ ਖੜ੍ਹਾ ਸੀ, ਪਰ ਮੈਂ ਬਣਾ ਲਈਆਂ ਸੀਗੀਆਂ। ਅਤੇ ਆਹ ਦੇਖੋ, ਨਾਲ ਦੀ ਨਾਲ ਦਿਨ ਹਜੇ ਖੜ੍ਹਾ ਸੀਗਾ, ਪਰ ਸਾਜਰੇ ਸਾਗ ਬਣ ਗਿਆ ਸੀ। ਮੈਂ ਰੋਟੀ ਵੀ ਨਾਲ ਹੀ ਬਣਾ ਲਈਆਂ ਸੀਗੀਆਂ। ਉਸ ਤੋਂ ਬਾਅਦ ਚੁੱਲ੍ਹੇ 'ਤੇ ਰਾਹ ਰੜਕਾਈਆਂ ਸੀਗੀਆਂ। ਮੱਕੀ ਦੀ ਰੋਟੀ ਸੀ, ਲੱਸੀ ਸੀ, ਸਾਗ ਸੀ, ਨਾਲ ਨਾਲ ਰਾਹ ਰੜ ਆਪਾਂ ਖਾਈਆਂ। ਓਕੇ ਬਾਏ, thank you. ਪਸੰਦ ਆਇਆ ਤਾਂ ਪਲੀਜ਼ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ।